ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ ਸ- ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਇਸ ਕੈਂਪ
ਸਾਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਅ, ਖੁਸ਼ੀ ਹੁੰਦੀ ਹੈ ਕਿਉਂਕਿ ਸਾਨੂੰ ਅ, ਇਤਿਹਾਸ ਨਾਲ ਰਿਲੇਟਿਡ ਕੁਐਸਚਨ ਪੁੱਛੇ ਜਾਂਦੇ ਹਨ, ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਅਤੇ ਸਾਨੂੰ ਗੁਰਬਾਣੀ ਸਿਖਾਈ ਜਾਂਦੀ ਹੈ। ਆਪਾਂ ਗੁਰਬਾਣੀ ਅ, ਕੰਠ ਵੀ ਕੀਤੀ ਹੋਈ ਹੈ, ਜਿੱਦਾਂ ਰਹਿਰਾਸ ਸਾਹਿਬ, ਅ, ਸੋਹਿਲਾ ਸਾਹਿਬ ਅਤੇ ਜਪੁਜੀ ਸਾਹਿਬ ਵੀ ਸਾਨੂੰ ਹੋ ਗਿਆ ਹੈ। ਅਤੇ ਅੱਜ ਅਸੀਂ ਹੁਣ ਅਸੀਂ ਰੋਜ਼ ਆਉਂਦੇ ਹਾਂ, ਪੰਜ ਦਿਨ ਸਾਨੂੰ ਲਗਾਤਾਰ ਆਪਾਂ ਆਉਂਦੇ ਹਾਂ ਅਤੇ ਸਾਨੂੰ ਪੁੱਛਦੇ ਸਵਾਲ ਤਾਂ ਆਪਾਂ ਦਿੰਦੇ ਉਹਨਾਂ ਦਾ ਘੁੰਮਣ ਜਾਵਾਂਗੇ ਪਰ ਕੈਂਪਾਂ ਤੋਂ ਬਾਅਦ, ਪਰ ਗੁਰਦੁਆਰੇ ਵੀ ਫਿਰ ਆਉਣਾ ਜ਼ਰੂਰੀ ਹੈ ਨਾ।
ਤੇ ਛੁੱਟੀਆਂ ਠੀਕ ਹੈ। ਅੱਜ ਕੀ ਸਿੱਖਿਆ ਇੱਥੇ?
ਅੱਜ ਅਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੜ੍ਹਿਆ ਸੀ ਕੋਈ ਪ੍ਰਸ਼ਨ ਉੱਤਰ, ਬਾਬਾ ਜੀ ਨੇ ਸਾਨੂੰ ਪੜ੍ਹਾਏ ਸੀ ਅੱਜ।
ਸੁਣਾਓਗੇ? ਸੁਣਾਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਿਲਕੁਲ।
ਤੇ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਵੀ ਸੁਣਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨਾ ਹੋਈ ਜੇ ਸੋਚੈ ਲੱਖ ਵਾਰ, ਚੁੱਪੈ ਚੁੱਪ ਨਾ ਹੋਵੈ ਜੇ ਲਾਇ ਲਾ ਲਿਵ ਤਾਰ। ਭੁਖਿਆ ਭੁਖ ਨਾ ਉਤਰੇ ਜੇ ਬੰਨਾ ਪੁਰੀਆ ਭਾਰ। ਸਹਨ ਸਿਆਣਪਾ ਲੱਖ ਹੋਵੇ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕੇ ਪੂਰੇ ਟੁੱਟੇ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਬੇਟਾ।
ਮੇਰਾ ਨਾਮ ਕਿਰਤ ਕੌਰ ਹੈ। ਇੱਥੇ ਮੈਂ ਸੱਤ ਤਰੀਕ ਦੀ ਆ ਰਹੀ ਹਾਂ।
ਤੇ ਕਿਵੇਂ ਲੱਗਾ ਤੁਹਾਨੂੰ?
ਇੱਥੇ ਆਣ ਕੇ ਬਹੁਤ ਵਧੀਆ ਲੱਗਿਆ ਮੈਨੂੰ।
ਕੀ ਕੁਛ ਸਿੱਖਣ ਨੂੰ ਮਿਲਦਾ?
ਇੱਥੇ ਸਭ ਕੁਝ ਸਿੱਖਣ ਨੂੰ ਮਿਲਦਾ, ਗੁ- ਗੁਰੂਆਂ ਦੇ ਨਾਲ ਰਿਲੇਟਡ ਜੋ ਸਭ ਕੁਝ ਸਿੱਖਣ ਨੂੰ ਮਿਲਦਾ ਹੈ।
ਠੀਕ ਹੈ। ਤੇ ਅੱਜ ਕੀ ਸਿੱਖਿਆ ਤੁਸੀਂ?
ਅੱਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਸ਼ਨ ਉੱਤਰ ਪੜ੍ਹਾਏ ਸੀ ਬਾਬਾ ਜੀ ਨੇ।
ਮੇਰਾ ਸੌਖਾ ਜਿਹਾ ਸਵਾਲ ਹੈ ਤੁਹਾਨੂੰ।
ਹਾਂਜੀ।
ਦਸਾਂ ਗੁਰੂਆਂ ਦੇ ਨਾਮ ਆਉਂਦੇ?
ਹਾਂਜੀ।
ਸੁਣਾ ਦਿਓਗੇ?
ਹਾਂਜੀ।
ਸੁਣਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਾਂ ਪਾਤਸ਼ਾਹੀਆਂ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਨਹੀਂ ਨਹੀਂ, ਆਪਣੇ ਆਪ ਹੀ ਆਏ ਹਾਂ।
ਸਿੱਖਿਆ ਦਿੱਤੀ ਜਾਂਦੀ ਹੈ।
ਇਸ ਤਰ੍ਹਾਂ ਜੀ, ਇਹਨਾਂ ਬੱਚਿਆਂ ਨੂੰ ਗੁਰਮਤਿ ਦੀ ਜਿਹੜੀ ਸਿੱਖਿਆ ਨਾ ਸਿਰਫ ਉਹ ਹੀ ਦਿੱਤੀ ਜਾਂਦੀ ਹੈ। ਜੋ ਸਾਡਾ ਇਤਿਹਾਸ ਆ ਸਿੱਖ ਸੰਖੇਪ, ਉਹ ਖਰੜਾ ਬਣਿਆ ਸ਼੍ਰੋਮਣੀ ਕਮੇਟੀ ਵੱਲੋਂ, ਆਓ ਗੁਰਮਤਿ ਇਤਿਹਾਸ ਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ। ਅਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ, ਗੁਰੂ ਸਾਹਿਬ ਦੇ ਕਿਵੇਂ ਆਪਾਂ ਪਾਠ ਕਰਨਾ, ਉਹਦੀਆਂ ਲਾਵਾਂ ਦੁਲਾਵਾਂ ਦਾ ਕੀ ਮੁਹਾਰਨੀ ਜਿਹੜੀ ਉਹਦੀ ਉਚਾਰਨ ਕਿਵੇਂ ਕਰਨਾ, ਪੰਜਾਬੀ ਦੇ ਵਿੱਚ ਮੁੱਢਲਾ ਜਿਹੜਾ ਸਾਡਾ ਗਿਆਨ ਆ ਊੜਾ ਐੜਾ ਉਹਦਾ, ਪੰਜਾਬੀ ਦੇ ਵਿੱਚ ਜਿਹੜੀ ਲਿਪੀ ਆ ਉਹਦੇ ਬਾਰੇ ਗਿਆਨ ਦੇਣਾ, ਪੰਜਾਬੀ ਦੇ ਬਾਰੇ ਜਿਹੜੇ ਅੱਖਰ ਗਿਆਨ ਆ ਉਹਦੇ ਬਾਰੇ ਦੱਸਣਾ। ਫਿਰ ਜਿਹੜੀ ਗਿਣਤੀ ਆ ਇੱਕ ਦੋ ਤਿੰਨ, ਅਸੀਂ ਬੱਚਿਆਂ ਨੂੰ ਅੱਜ ਕੱਲ੍ਹ ਉਹ ਸਾਰੇ ਬੱਚੇ ਪੜ੍ਹਦੇ ਦੂਜੇ ਸਕੂਲਾਂ ਨੂੰ, ਉਹਨਾਂ ਨੂੰ ਉਨਤਾਲੀ, ਉਣੱਤੀ, ਉਣੰਜਾ, ਉਣਾਹਠ ਇਹ ਪੰਜਾਬੀ 'ਚ ਕਹਿਣੇ ਨਹੀਂ ਆਉਂਦੇ। ਉਹ ਸਾਰਾ ਗਿਆਨ ਮਤਲਬ ਇਹ ਵੀ ਨਾਲ ਨਾਲ ਬੱਚਿਆਂ ਨੂੰ ਦਿੱਤਾ ਜਾਂਦਾ ਵੀ ਇੱਕ ਕਿਵੇਂ ਲਿਖਣਾ, ਦੋ ਕਿਵੇਂ ਲਿਖਣਾ, ਗਿਣਤੀ ਵਿੱਚ ਵੀ, ਅਤੇ ਉਹਦਾ ਪੰਜਾਬੀ ਵਿੱਚ ਊੜਾ ਐੜਾ ਸਾਰਾ ਉਹ ਸਾਰਾ ਸਿਖਾਇਆ ਜਾਂਦਾ। ਅਤੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀ ਜਿਹੜੀਆਂ ਲਾਵਾਂ ਦੁਲਾਵਾਂ ਨੇ, ਸਿਆਰੀ ਬਿਹਾਰੀ ਆ, ਮਾਰਨੀ ਜਿਹੜੀ ਆ, ਉਹਦਾ ਗਿਆਨ ਜਿਹੜਾ ਖਾਸ ਕਰਕੇ ਦਿੱਤਾ ਜਾਂਦਾ ਵੀ ਅਸੀਂ ਕੋਈ ਗਲਤ ਲਫ਼ਜ਼ ਨਾ ਪੜ੍ਹ ਸਕੀਏ।
ਹੂੰ ਮਾਪਿਆਂ ਨੂੰ ਜਾਂ ਫਿਰ ਬੱਚਿਆਂ ਨੂੰ ਇਹਦਾ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਲਾਭ, ਕਿੰਨਾ ਕੁ ਫਾਇਦਾ ਅਧਿਆਤਮਿਕ ਤੌਰ 'ਤੇ ਮਿਲੇਗਾ ਅਤੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਹਾਲੇ ਵੀ ਗੁਰੇਜ਼ ਕਰਦੇ ਆ ਐਸੇ ਕੈਂਪਾਂ 'ਚ ਬੱਚਿਆਂ ਨੂੰ ਭੇਜਣ?
ਦੇਖੋ ਜੀ, ਮੈਂ ਤੇ ਇਹ ਸਮਝਦਾ ਕਿ ਇਹਨਾਂ ਬੱਚਿਆਂ ਨੂੰ ਫਾਇਦਾ ਹੀ ਫਾਇਦਾ ਵਾ, ਕਿਉਂਕਿ ਗੁਰਮਤਿ ਗਿਆਨ ਹੀ ਐਸੀ ਚੀਜ਼ ਆ, ਜਦੋਂ ਸਾਡੇ ਅੰਦਰ ਗੁਰਮਤਿ ਗਿਆਨ ਆ ਜਾਏਗਾ ਨਾ, ਮੈਂ ਗੱਲ ਕਹਿ ਸਕਦਾ ਗੁਰੂ ਦੇ ਚਰਨਾਂ 'ਚ ਆਪਾਂ ਖੜ੍ਹੇ ਹਾਂ ਵੀ ਸਾਨੂੰ ਕੋਈ ਮਾੜੀਆਂ ਆਦਤਾਂ ਨਹੀਂ ਪੈਣਗੀਆਂ, ਅਸੀਂ ਨਸ਼ੇ ਪੱਤੇ ਵੱਲ ਨਹੀਂ ਜਾਵਾਂਗੇ। ਪਰ ਇਹ ਬਦਕਿਸਮਤੀ ਹੈ ਜਿਹੜੇ ਬੱਚੇ ਆਪਣੇ ਨਹੀਂ ਭੇਜਦੇ, ਹਾਂਜੀ, ਅਤੇ ਜਿਹੜੇ ਭੇਜਦੇ ਆ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਅਸੀਂ ਬਕਾਇਦਾ ਅਨਾਉਂਸਮੈਂਟ ਕਰਦੇ ਹਾਂ, ਬੱਚਿਆਂ ਨੂੰ ਪਹਿਲਾਂ ਕਿਹਾ ਜਾਂਦਾ ਵੀ ਇੰਨੀ ਤਰੀਕ ਨੂੰ ਕੈਂਪ ਲੱਗ ਰਿਹਾ ਬਈ, ਛੁੱਟੀਆਂ ਨਾ ਜਾਇਓ ਜੇ ਕਿਤੇ ਵੀ, ਗੁਰਦੁਆਰੇ ਆਉਣਾ। ਫਿਰ ਇਹਨਾਂ ਦੇ ਕਲਾਸ ਤੋਂ ਬਾਅਦ ਵੀ ਖਾਣ ਪੀਣ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਡੇਲੀ ਰੋਜ਼, ਕਿਉਂਕਿ ਇਹ ਨਾ ਬੱਚੇ ਇਹ ਨਾ ਆਖਣ ਵੀ ਸਾਨੂੰ ਖਾਣ ਪੀਣ ਨੂੰ ਕੁਛ ਨਹੀਂ ਮਿਲਿਆ।
ਅੱਜ ਕੱਲ੍ਹ ਸਿੱਖਿਆ ਫ੍ਰੀ ਨਹੀਂ ਮਿਲਦੀ, ਪਰ ਇੱਥੇ ਕੋਈ ਫੀਸ ਲਈ ਜਾਂਦੀ ਜਾਂ?
ਹਾਂਜੀ, ਇਹ ਗੁਰੂ ਨਾਨਕ ਦੇ ਘਰ ਵਿੱਚ ਤੇ ਮੇਰੇ ਖਿਆਲ 'ਚ ਕਿਸੇ ਗੱਲ ਦਾ ਮੁੱਲ ਹੈ ਹੀ ਨਹੀਂ ਗਾ।
ਹੂੰ
ਗੁਰੂ ਨਾਨਕ ਸਾਹਿਬ ਨੇ ਤਾਂ ਕਿਤੇ ਵੀ ਮੁੱਲ ਨਹੀਂ ਵਟਿਆ, ਕਿਸੇ ਗੁਰੂ ਸਾਹਿਬ ਨੇ, ਕਿਸੇ ਵੀ ਗੁਰੂ ਕੇ ਪਿਆਰੇ ਨੇ ਮੁੱਲ ਨਹੀਂ ਵਟਿਆ ਗੁਰਮਤਿ ਦਾ ਗਿਆਨ ਦੇਣ ਵਾਸਤੇ। ਜੇ ਮੁੱਲ ਜੇ ਕੋਈ ਮੁੱਲ ਵੱਟਦੇ ਆ ਤੇ ਮੈਂ ਉਹਨੂੰ ਗੁਰਮਤਿ ਦਾ ਧਾਰਨੀ ਨਹੀਂ ਮੰਨਦਾ। ਇਹ ਤਾਂ ਸਾਡਾ ਜਾਤੀ ਫਰਜ਼ ਆ ਨਾ।
ਹੂੰ ਤੇ ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ, ਕਿੰਨੇ ਵਜੇ ਤੱਕ ਚੱਲ?
ਇਹ ਸੱਤ ਤਰੀਕ ਤੋਂ ਆਰੰਭ ਕੀਤਾ ਸੀ ਜੀ, ਨੌ ਵਜੇ ਤੋਂ ਸਾਢੇ ਦਸ ਵਜੇ ਤੱਕ, ਸੋਲਾਂ ਤਰੀਕ ਤੱਕ ਇਹ ਸਮਰ ਕੈਂਪ ਚੱਲਣਾ ਜੀ।
ਹਰ ਸਾਲ ਹੀ ਫਿਰ?
ਹਾਂਜੀ, ਹਰ ਸਾਲ ਹੀ ਮਹਾਰਾਜ ਕਿਰਪਾ ਕਰੇ ਤਾਂ ਹਰ ਸਾਲ ਹੀ ਚੱਲਿਆ ਕਰੇਗਾ।
ਠੀਕ।
ਹਾਂਜੀ, ਨਾਲ ਐਸ ਐਸ ਸੀ ਪੀ ਸੀ ਦਾ ਪੂਰਾ ਸਹਿਯੋਗ ਹੈ ਜੀ ਉਹਨਾਂ ਨੂੰ, ਜਿਹੜੇ ਇੱਥੇ ਟੀਚਰ ਸਾਹਿਬ ਆਏ ਨੇ, ਬੱਚੇ ਨੇ, ਗਿਆਨੀ ਜੀ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਦੇ ਪੰਥ ਦੀਪ ਸਿੰਘ ਜੀ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹ ਕਰ ਰਹੇ ਨੇ। ਸਰਦਾਰ ਗੁਰਨਾਮ ਸਿੰਘ ਜੀ ਜੱਸਲ ਇਸ ਵੇਲੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਦੀ ਡਿਊਟੀ ਲਾਈ ਹੋਈ ਆ।
ਹੋਰ ਵੀ ਧਰਮਾਂ ਦੇ ਮੈਂ ਦੇਖਿਆ ਬੱਚੇ ਬੈਠੇ ਹੋਏ।
ਹਾਂਜੀ, ਆਉਂਦੇ ਆ, ਅਸੀਂ ਸਾਰਿਆਂ ਨੂੰ ਕਹਿੰਦੇ ਹਾਂ। ਇਸ ਮੁਹੱਲੇ 'ਚ ਕਾਫੀ ਮੁਸਲਮਾਨ ਵੀ ਬੱਚੇ ਰਹਿੰਦੇ ਆ, ਹਿੰਦੂ ਵੀ ਰਹਿੰਦੇ ਆ, ਦੂਜੇ ਬਿਹਾਰ ਦੇ ਆ, ਯੂਪੀ ਦੇ, ਰਾਜਸਥਾਨ ਦੇ ਆ। ਆ ਚਾਰ ਪੰਜ ਬੱਚੇ ਸਾਡੇ ਕੋਲ ਪ੍ਰਵਾਸੀ ਨੇ, ਉਹਨਾਂ ਦੇ ਬੱਚੇ ਆ। ਇੱਕ ਬੱਚੀ ਸਾਡੇ ਕੋਲ, ਉਹ ਸਾਰਾ ਘਰ ਹਿੰਦੂਆਂ ਦਾ ਪੂਰਾ ਸਾਰਾ, ਉਹ ਬੱਚੀ ਸਵੇਰੇ ਆ ਕੇ ਨਿਤਨੇਮ ਦਾ ਪਾਠ ਵੀ ਕਰਦੀ ਆ।
ਠੀਕ ਹੈ।
ਹਾਂਜੀ, ਐਸੀ ਗੱਲ ਕੋਈ ਨਹੀਂ। ਸ਼ਾਮ ਨੂੰ ਬੱਚੇ ਆਉਂਦੇ, ਰੋਜ਼ ਸੋਦਰ ਦਾ ਪਾਠ ਕਰਦੇ ਆ।
ਤੇ ਫਿਰ ਅ, ਜਦੋਂ ਬੱਚਿਆਂ ਨੂੰ ਜ਼ੁਬਾਨੀ ਸੁਣਦੇ ਹੋ ਪਾਠ ਉਹਨਾਂ ਕੋਲ, ਫਿਰ ਮਨ ਨੂੰ ਖੁਸ਼ੀ ਮਿਲਦੀ ਤਾਂ?
ਹਾਂਜੀ, ਬੜੀ ਮਨ ਨੂੰ ਮੈਂ ਸਮਝਦਾ ਕਿ ਅਸੀਂ ਸਮਝਦੇ ਵੀ ਸਾਡੀ ਇਹ ਜੀਵਨ ਜਿਹੜਾ ਕਿ ਨਹੀਂ ਇਹ ਸਫਲ ਆ। ਚਲੋ ਸਾਡੀ ਅਸੀਂ ਤਾਂ ਨਹੀਂ ਸਿੱਖ ਸਕੇ ਕੋਈ, ਤੇ ਕੋਈ ਸਾਡੇ ਕੋਲ ਸਿੱਖ ਜੇ ਤੇ ਬਹੁਤ ਵੱਡੀ ਗੱਲ ਹੈ।
ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਬੜੇ ਦੂਰ ਚਲ ਗਏ ਹੈਗੇ ਇਸ ਚੀਜ਼ਾਂ ਤੋਂ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ ਦੇ, ਪਰ ਅਸੀਂ ਬੱਚਿਆਂ ਨੂੰ ਆਪ ਹੀ ਦੂਰ ਕੀਤਾ ਜੀ, ਸਾਡੇ ਮਾਪਿਆਂ ਦਾ ਕਸੂਰ ਆ। ਅਸੀਂ ਬੱਚਿਆਂ ਨੂੰ ਕੁਛ ਨਹੀਂ ਦੱਸਦੇ, ਨਾ ਕਹਿੰਦੇ ਹਾਂ ਅਸੀਂ ਉਹਨਾਂ।
ਇਹਨੂੰ ਧਾਰਮਿਕ ਸਮਰ ਸਮਰ ਕੈਂਪ ਕਹਿ ਸਕਦੇ ਹੋ?
ਹੈ ਹੀ ਧਾਰਮਿਕ ਸਮਰ ਕੈਂਪ ਹੈ ਜੀ, ਹੈ ਹੀ ਧਾਰਮਿਕ ਸਮਰ ਕੈਂਪ ਹੈ, ਇਹ ਦੂਜੀ ਹਰ ਗੱਲ ਹੀ ਕੋਈ ਨਹੀਂ। ਸਿਵਾਏ ਨਿਰੋਲ ਧਾਰਮਿਕ ਸਿੱਖਿਆ ਤੋਂ ਹੋਰ ਕੋਈ ਸਿੱਖਿਆ ਨਹੀਂ ਦਿੱਤੀ ਜਾਂਦੀ। ਹਾਂ, ਨਾਲ ਚੱਲਦੇ ਚੱਲਦੇ ਜੀਵਨ ਜਾਂਚ ਦੱਸੀ ਜਾਂਦੀ, ਜਿਹੜੇ ਬੱਚੇ ਸਿਆਣੇ ਆ ਨਾ ਉਹਨਾਂ ਨੂੰ ਜ਼ਰੂਰ ਜੀਵਨ ਜਾਂਚ ਦੱਸੀ ਜਾਂਦੀ ਆ ਵੀ ਸਾਡਾ ਅਗਲਾ ਸਮਾਂ ਕਿੱਦਾਂ ਅਸੀਂ ਜੀਣਾ ਹੈ। ਅੱਜ ਬੱਚੇ ਸਾਡੇ ਸਿਆਣੇ ਨਹੀਂ ਆਏ, ਬੀ ਏ 'ਚ ਹੀ ਪੜ੍ਹਦੇ ਬੱਚੇ, ਫਾਈਨਲ ਜਿਹਨੂੰ ਧਿਆਨ ਦੇਣ ਡਏ ਆ, ਪਲੱਸ ਟੂ 'ਚ ਹੀ ਪੜ੍ਹਦੇ ਆ ਬੱਚੇ।
ਕਿੰਨੀ ਕਿੰਨੀ ਉਮਰ ਦੇ ਬੱਚੇ ਆਉਂਦੇ ਤੇ ਕਿੰਨੀ?
ਸਾਡੇ ਕੋਲ ਇਸ ਵੇਲੇ ਸਭ ਤੋਂ ਛੋਟਾ ਬੱਚਾ ਮੈਂ ਕਿਹਾ ਸੱਤ ਸਾਲ ਦਾ ਵਾ।
ਹੂੰ।